ਕਿੱਥੋਂ ਤੱਕ ਇੱਥੇ ਗੰਢਾ ਗਾ ਤੇ ਇਹਦੀ ਜੜ ਵੇਖੋ। ਆਪਣੇ ਹਾਈਬ੍ਰਿਡ ਗੰਢੇ ਦੀ ਤੁਹਾਨੂੰ ਖਾਸੀਅਤ ਦੱਸ ਦਿੰਨੇ ਆ। ਇਹ ਸਾਰੀ ਜਿਹੜੀ ਬਿਜਾਈ ਹੁੰਦੀ ਆ ਆਪਣੀ ਬਿੱਡਾਂ ਤੇ ਹੁੰਦੀ ਆ, ਤੇ ਇਹਦੀ ਤੁਸੀਂ ਨੇੜੇ ਆ ਕੇ ਜੜ ਦੇਖੋ। ਇਹਦੀ ਜਿਹੜੀ ਜੜ ਆ, ਆਪਾਂ ਰੰਬੀ ਵੀ ਐ ਰੱਖਦੇ ਆ ਨਾ, ਤਾਂ ਮੰਨ ਕੇ ਚੱਲੋ ਵੀ ਦਸ ਇੰਚ ਥੱਲੇ ਤਾਈਂ ਇਹਦੀ ਜੜ ਗਈ ਵੀ ਆ। ਇੱਕ ਗਿੱਠ ਪੂਰੀ ਥੱਲੇ ਜੜ ਗਈ ਹੋਈ ਆ। ਇਹਨੂੰ ਹੋਰ ਵੀ ਪੱਟਾਂਗੇ ਨਾ ਥੱਲੋਂ, ਕਿੱਥੋਂ ਤੱਕ ਇਹਦੀ ਜੜ ਪਈ ਆ ਦੇਖੋ। ਇਹ ਹੁੰਦਾ ਵੀ ਚੰਗੀ ਦੇਖ ਰੇਖ ਦੀ ਨਿਸ਼ਾਨੀ। ਜੇ ਪਨੀਰੀ ਚੰਗੀ ਹੋਊਗੀ ਤੁਹਾਡੀ ਤਾਂ ਜਿਹੜਾ ਗੰਢਾ ਵੀ ਬਹੁਤ ਮੋਟਾ ਬਣਦਾਗਾ। ਇਸੇ ਤਰੀਕੇ ਨਾਲ ਹੀ ਆਪਣਾ ਜਿਹੜਾ ਅੱਗੇ ਪੰਦਰਾਂ ਦਸੰਬਰ ਤੋਂ ਆਪਾਂ ਜਿਹੜਾ ਦੇਸੀ ਗੰਢਾ ਸ਼ੁਰੂ ਕਰਾਂਗੇ, ਇਸੇ ਤਰੀਕੇ ਨਾਲ ਉਹਦੀ ਜੜ ਹੋਊਗੀ। ਹਾਈਬ੍ਰਿਡ ਗੰਢਾ ਹੁਣ ਲੱਗੀ ਜਾਂਦਾ, ਇਹ ਢਾਈ ਤਿੰਨ ਮਹੀਨੇ ਸਟੋਰ ਵੀ ਹੋ ਜਾਂਦਾ ਤੇ ਕੱਚਾ ਪੱਟ ਕੇ ਵੀ ਖਾਧਾ ਜਾਂਦਾ। ਇਹ ਆਪਣਾ ਟਾਕੀ ਦਾ ਅੱਠ ਸੌ ਇੱਕੀ ਪਿਆਜ਼ ਹੈਗਾ। ਜੇ ਕਿਸੇ ਕਿਸਾਨ ਭਰਾ ਨੇ ਕੋਈ ਚਾਰ ਪੰਜ ਮਰਲੇ ਘਰੇ ਲਾਉਣੇ ਆ, ਉਹਦੇ ਵਿੱਚੋਂ ਮੰਨ ਲਓ ਤੁਸੀਂ ਮਰਲਾ ਇਹ ਗੰਢੇ ਦਾ ਵੀ ਲਾ ਸਕਦੇ ਹੋ। ਇਹ ਪਹਿਲਾਂ ਉਦੋਂ ਤਿਆਰ ਹੋ ਜਾਊਗਾ ਤੇ ਸਾਈਜ਼ ਬਹੁਤ ਮੋਟਾ ਹੁੰਦਾ ਤੇ ਖਾਣ ਦੇ ਵਿੱਚ ਬਹੁਤ ਮਿੱਠਾ ਹੁੰਦਾ। ਤੁਸੀਂ ਪਹੁੰਚ ਸਕਦੇ ਹੋ ਜੀ ਪਿੰਡ ਕੌਣੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। Changi Soch Changi Kheti ਗੂਗਲ ਮੈਪ ਤੇ ਸਰਚ ਕਰਕੇ ਆ ਸਕਦੇ ਹੋ। ਜੇ ਤੁਸੀਂ ਕਨਾਲ ਦੋ ਕਨਾਲਾਂ ਦੀ ਕਿਸੇ ਨੇ ਲਾਉਣੇ ਵੀ ਆ, ਇਹ ਕੱਚੇ ਵੇਚਣੇ ਹੈਗੇ, ਤਾਂ ਅਸੀਂ ਉਹ ਭੇਜ ਵੀ ਦੇਵਾਂਗੇ।